ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਲੱਗੇ ਅੱਜ ਵਾਹੁਣ। ਹਲ ਆਪਾਂ ਹੁਣ ਖੋਲ੍ਹ ਲਏ 15 ਤੇ ਪੈਲੀ ਆਪਣੀ ਆ ਗਈ ਵੱਤ। ਉਧਰ ਗਿੱਲੀ ਆ ਥੋੜ੍ਹੀ ਜਿਹੀ, ਉਹ ਵਾਹ ਕੇ ਫੋਲ ਕੇ ਸਿੱਟਦੇ ਉਹਨੂੰ, ਵਾਹ ਕੇ ਕੇਰਾਂ ਵਾਹ ਕੇ। ਇਹਨੂੰ ਦੋ ਵਾਰ ਵਾਹੁਣੀ ਆਪਾਂ। ਪਹਿਲਾਂ ਕੇਰਾਂ ਗੇੜੇ ਲਾ ਕੇ ਇੱਥੇ ਢੇਰ ਰੱਖਿਆ ਸੀ ਆਪਾਂ ਆਲੂਆਂ ਦਾ, ਇਹ ਤੇ ਕੇਰਾਂ ਵਾਹ ਕੇ ਆਪਾਂ ਫਿਰ ਚੱਲਦੇ ਹਾਂ ਉਧਰ, ਫਿਰ ਆ ਕੇ ਇਹਨੂੰ ਵਾਹਾਂਗੇ। ਅੱਜ ਬਾਈ ਜੀ ਵਾਹੁਣ ਵਾਲਾ ਵਲੌਗ ਬਣਾਉਣਾ ਆਪਾਂ, ਫਿਰ ਮੂੰਗੀ ਬੀਜਾਂਗੇ ਜੀ। ਕਮੈਂਟ 'ਚ ਦੱਸੋ ਕਿਹਨੇ ਕਿਹਨੇ ਕਿਹੜੀ ਕਿਹੜੀ ਮੂੰਗੀ ਬੀਜੀ ਆ ਬੀ। ਵਾਹਤੀ ਬਾਈ ਜੀ ਆਪਾਂ ਹੁਣ ਕੇਰਾਂ ਫੋਲਤੀ, ਹੁਣ ਦੁਪਹਿਰੋਂ ਬਾਅਦ ਵਾਹਾਂਗੇ ਇਹਨੂੰ, ਦੋਹਰ ਲਾ ਕੇ ਤਿਆਰ ਕਰਕੇ ਚਲੇ ਜਾਣੀ ਆਪਾਂ ਇਹ ਪੈਲੀ। ਇਹ ਗਿੱਲੀ ਬਾਹਲੀ ਸੀਗੀ ਜੀ, ਮੀਂਹ ਕਰਕੇ ਗਿੱਲੀ ਹੋ ਗਈ। ਇੱਕ ਆਪਣੀ ਰੌਣੀ ਕਰੀ ਹੋਈ ਸੀਗੀ, ਤਾਂ ਕਰਕੇ ਹੁਣ ਕੇਰਾਂ ਇਹ ਫੋਲਤੀ ਆਪਾਂ। ਗਿੱਲੀ ਬਾਹਲੀ ਆ ਪੈਲੀ, ਫਿਰ ਮੂੰਗੀ ਦਾ ਬੀਜ ਖਰਾਬ ਹੋ ਜਾਣਾ ਆਪਣਾ, ਇਸ ਕਰਕੇ ਇਹਨੂੰ ਫੋਲਤਾ ਕੇਰਾਂ ਆਪਾਂ। ਹਾਂਜੀ, ਆਪਾਂ ਹੁਣ ਆਹ ਲਾਤੀ ਕੇਰਾਂ ਵਾਹਤੀ, ਤਾਂ ਹੋਰ ਵਾਹ ਕੇ ਬਸ ਇਹਦੇ ਸੁਹਾਗਾ ਮਾਰਦੇ ਆ। ਇਹ ਆਪਣੀ ਮੂੰਗੀ ਵਾਲੀ ਤਿਆਰ ਆ। ਉਧਰ ਆਪਣੀ ਪੈਲੀ ਗਿੱਲੀ ਆ, ਉਹ ਹੁਣ ਇਹ ਆਪਾਂ ਕੱਲੀ ਫੋਲੀ ਆ, ਦੁਪਹਿਰੋਂ ਬਾਅਦ ਵਾਹਾਂਗੇ ਜੀ ਉਹਨੂੰ। ਆਪਾਂ ਹੁਣ ਇੱਧਰ ਲੱਗ ਗਏ ਜੀ ਦੋਹਰ ਲਾਉਣ, ਫਿਰ ਆਪਾਂ ਸੁਹਾਗਾ ਮਾਰਾਂਗੇ। ਹਾਂਜੀ, ਹੁਣ ਆਪਾਂ ਇੱਧਰ ਆ ਗਏ ਜੀ, ਇੱਧਰ ਸੁਹਾਗਾ ਮਾਰਦੇ ਆ ਆਪਾਂ। ਦੋ ਵਾਰ ਵਾਹਤੀ, ਇਹ ਵੀ ਜ਼ਮੀਨ ਤਿਆਰ ਹੀ ਕਰ ਦੇਣੀ ਹੁਣ ਆਪਾਂ। ਚਲੋ ਜੀ, ਹੁਣ ਇੱਧਰ ਮਾਰੀਏ ਸੁਹਾਗਾ। ਲੋ ਬਾਈ ਜੀ, ਦੂਹਰਾ ਸੁਹਾਗਾ ਮਾਰਨ ਲੱਗ ਗਏ, ਪੈਲੀ ਆਪਾਂ ਤਿਆਰ ਕਰਤੀ। ਹਾਂਜੀ ਬਾਈ, ਹੁਣ ਆਪਾਂ ਤਿਆਰ ਕਰਤੀ ਪੈਲੀ ਤੇ ਸਵੇਰੇ ਆਪਾਂ ਮਸ਼ੀਨ ਲੈ ਕੇ ਆਵਾਂਗੇ। ਹੁਣ ਚੱਲਦੇ ਆਂ ਜੀ ਘਰੇ, ਸਵੇਰੇ ਲਿਆਵਾਂਗੇ ਮਸ਼ੀਨ ਤੇ ਮੂੰਗੀ ਬੀਜਾਂਗੇ। ਹਾਂਜੀ, ਆਪਾਂ ਕੱਲ੍ਹ ਜ਼ਮੀਨ ਤਿਆਰ ਕਰਕੇ ਗਏ ਸੀ, ਹੁਣ ਆਪਾਂ ਲੱਗੇ ਆਂ ਬੀਜਣ। 421 ਬੀਜ ਪਾਉਣ ਲੱਗੇ ਆਂ ਆਪਾਂ। ਦੇਖੋ ਜ਼ਮੀਨ ਤਿਆਰ ਕਰੀ ਕੀਤੀ, ਹੁਣ ਉਧਰ ਚੱਲਦੇ ਆਂ ਜੀ। ਆਪਾਂ ਮੂੰਗੀ ਬੀਜਤੀ, ਹੁਣ ਵੱਟਾਂ ਪਾਉਂਦੇ ਆ ਜੀ। ਵੱਟਾਂ ਲੱਗ ਗਏ ਜੀ ਪਾਉਣ।